ਵਾਈਟ ਤਾਂ ਕਰਾਂਗੇ, ਥੋੜ੍ਹਾ ਜਿਹਾ ਹਲਕਾ ਜਿਹਾ ਕਰ ਲਾਂਗੇ। ਪੰਜਾਬ ਸਰਕਾਰ ਦੇ ਵੇਅਰ ਹਾਊਸ ਕਾਰਪੋਰੇਸ਼ਨ ਵੱਲੋਂ ਪਟਿਆਲਾ ਵਿਖੇ ਕੁਝ ਸ਼ੈਲਰਾਂ ਦੀ ਚੈੱਕਿੰਗ ਕੀਤੀ ਗਈ, ਜਿਸ ਤੋਂ ਬਾਅਦ ਚੇਅਰਮੈਨ ਇੰਦਰਜੀਤ ਸਿੰਘ ਸੰਧੂ ਵੱਲੋਂ ਦਿੱਤੀਆਂ ਹੋਈਆਂ ਹਦਾਇਤਾਂ ਮੁਤਾਬਕ ਸ਼ੈਲਰਾਂ ਦੇ ਵਿੱਚ ਜੋ ਘਾਟ ਪਾਈ ਗਈ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਸ਼ੈਲਰ ਮਾਲਕਾਂ ਨੂੰ ਆਦੇਸ਼ ਦਿੱਤੇ ਗਏ ਨੇ ਕਿ ਜੋ ਖਾਮੀਆਂ ਸ਼ੈਲਰ ਮਾਲਕਾਂ ਨੂੰ ਆਈਆਂ ਨੇ, ਉਹ ਜਲਦ ਸ਼ੈਲਰ ਵਿੱਚ ਹੋਈ ਅਚਨਚੇਤ ਚੈੱਕਿੰਗ ਤੋਂ ਬਾਅਦ ਮਿਲੇ ਹੋਏ ਹਦਾਇਤਾਂ ਤੋਂ ਬਾਅਦ ਸ਼ੈਲਰ ਮਾਲਕ ਸੁਸਰੀ ਦੇ ਬਚਾਅ ਦੇ ਲਈ ਸਪਰੇਅ ਪੰਪਾਂ ਦੇ ਨਾਲ ਸੁਸਰੀ ਦੇ ਖਾਤਮੇ ਲਈ ਪ੍ਰਯਤਨ ਕਰਦੇ ਹੋਏ, ਤਾਂ ਕਿ ਸੁਸਰੀ ਦਾ ਨੁਕਸਾਨ ਨਾ ਹੋ ਸਕੇ। ਭਾਵੇਂ ਕਿ ਫੂਡ ਕਾਰਪੋਰੇਸ਼ਨ ਐਕਟ ਦੇ ਤਹਿਤ ਸਪਰੇਅ ਕਰਨ ਵਾਲੀ
ਮੈਂ ਤਾਂ ਇਹਨਾਂ ਨੂੰ ਜਿਸ ਦਿਨ ਫਸਟ ਡੇ ਨੂੰ ਵੀ
ਜਾਲੇ ਕਰਾ ਦੇ ਡੰਡੇ ਨਾਲ ਝਾੜੂ ਬਣਾ ਕੇ।
ਸਾਰਾ ਸੈੱਟ ਆ ਕਰਾਓ, ਮਤਲਬ 12-13 ਗੱਡੀਆਂ ਨੂੰ ਹੋਣੀ ਚਾਹੀਦੀ।
ਹੈਗੀ ਹੈਗੀ ਹੈਗੀ।
ਸ਼ੈਲਰਾਂ ਦੀ ਅਚਨਚੇਤ ਚੈੱਕਿੰਗ ਕਰਨ ਲਈ DFSO Patiala, ਜੋ ਕਿ ਜੋ ਖਾਮੀਆਂ ਇਸ ਸ਼ੈਲਰ ਦੇ ਵਿੱਚ ਦਿਖੀਆਂ, ਉਹਨਾਂ ਨੂੰ ਪੂਰਾ ਕਰਨ ਦੇ ਲਈ ਦਿਸ਼ਾ ਨਿਰਦੇਸ਼ ਦਿੰਦੇ ਨਜ਼ਰ ਆਏ।